ਮੇਰੇ ਵੱਲੋਂ ਸਾਰਿਆਂ ਦਾ ਧੰਨਵਾਦ ਕਰਦੀ ਆ ਕਿ ਬਹੁਤ ਹੀ ਸੰਗਤ ਨੇ ਆਪ ਮਹਾਰੀ ਮਿਲ ਕੇ ਦਿੱਤੇ ਤੇ ਬਹੁਤ ਹੀ ਸਹਿਯੋਗ ਦਿੱਤਾ ਸਾਨੂੰ ਤੇ ਸਾਰੀ ਸੰਗਤ ਦਾ ਮੈਂ ਧੰਨਵਾਦ ਕਰਦੀ ਆ ਬਾਕੀ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦੀ ਆ ਕਿ 6 ਤਰੀਕ ਤੱਕ ਆਪਾਂ ਕਿਸੇ ਵੀ ਕਿਸਮ ਦਾ ਕੋਈ ਜਸ਼ਨ ਨਹੀਂ ਮਨਾਉਣਾ ਕਿਉਂਕਿ ਇਹ ਸਾਡੇ ਸ਼ਹੀਦੀ ਯਾਦ ਹੈ ਸਾਡੀ ਜਿੱਤ ਜਿਹੜੀ ਆ ਉਹ ਸ਼ਹੀਦਾਂ ਦੇ ਸਮਰਪਤ ਆ ਤੇ 6 ਤਰੀਕ ਤੱਕ ਆਪਾਂ ਤੱਕ ਆਪਾਂ ਕੁਝ ਵੀ ਇਹੋ ਜਿਹਾ ਨਹੀਂ ਕਰਨਾ ਤੇ ਅੱਜ ਅਸੀਂ ਖੰਡਪਾਟ ਸਾਹਿਬ ਕਾਲੇ ਮਹਿਲ ਆਰੰਭ ਕਰਾ ਰਹੇ ਹਾਂ ਤੇ 6 ਤਰੀਕ ਨੂੰ ਖੋਲ੍ਹਵਾ ਰਹੇ ਆ ਤੇ ਬਾਅਦ ਵਿੱਚ ਆਪਾਂ ਜਿਹੜਾ ਵੀ ਕੋਈ ਲਾਹੌਰ ਲਾਹੌਰ ਦਾ ਬਾਜੀ ਅਦਾਜੀ 53000 ਤੱਕ ਹੁਣ ਤੱਕ ਲੀਡ ਚੱਲ ਰਹੀ ਹੈ ਸੀ ਕੀ ਤੁਹਾਡਾ ਕੀ ਹੁੰਦਾ ਜਾ ਹੈਗਾ ਜਾਂ ਕਿਵੇਂ ਦੇਖਦੇ ਹੋ ਕਿ ਸ਼ਾਮ ਤੱਕ ਜਦੋਂ ਤੱਕ ਨਤੀਜੇ ਆਉਂਦੇ ਹੈਗੇ ਆ ਉਦੋਂ ਤੱਕ ਜਿਹੜੇ ਰੁਝਾਨ ਹੋਣਗੇ ਉਹ ਕਿਸ ਤਰ੍ਹਾਂ ਦੇ ਹੋ ਸਕਦੇ ਲੀਡ ਕਿਸ ਤਰ੍ਹਾਂ ਦੀ ਹੋ ਸਕਦੀ ਤੁਹਾਡੇ ਬਹੁਤ ਵਾਹਿਗੁਰੂ ਦੀ ਕਿਰਪਾ ਬਹੁਤ ਵੱਡੀ ਜੀਤ ਨਾਲ ਜਿਹੜੀ ਜਿੱਤ ਪ੍ਰਾਪਤ ਕਰ ਦਿੰਦੀ ਹੈ ਅਦਾ ਜਿੰਨਾ ਦੇਖਦੇ ਰਹੇ ਆਪਾਂ ਚੋਣ ਪ੍ਰਚਾਰ ਵੀ ਮਿਲਦੇ ਨੇ ਲਗਾਤਾਰ ਜਿੰਨਾ ਸੰਗਤ ਦਾ ਪਿਆਰ ਉਹ ਤੁਹਾਨੂੰ ਦੇਖ ਰਿਹਾ ਸੀਗਾ ਬਿਲਕੁਲ ਇਹ ਵਿੱਚ ਜਿਹੜਾ ਹੈਗਾ ਵੋਟਾਂ 'ਚ ਵੀ ਕਿਤੇ ਨਾ ਕਿਤੇ ਤਬਦੀਲ ਹੋਇਆ ਵੀ ਨਜ਼ਰ ਆਇਆ ਉਹ ਔਰ ਲੋਕਾਂ ਵੱਲੋਂ ਬੜਾ ਖੁੱਲ ਕੇ ਸਾਥ ਜਿਹੜਾ ਹੈਗਾ ਦਿੱਤਾ ਗਿਆ ਹਰ ਵਰਗ ਵੱਲੋਂ ਦਿੱਤਾ ਗਿਆ ਉਸ ਵਾਸਤੇ ਸੰਗਤ ਨੂੰ ਕੁਝ ਕਹਿਣਾ ਚਾਹੁੰਦਾ ਸ੍ਰੀ ਵੇਖੋ ਇਹ ਸਾਰੀ ਸੰਗਤ ਨੂੰ ਧਰਮਾਂ ਤੋਂ ਉੱਪਰ ਉੱਠ ਕੇ ਹਰ ਧਰਮ ਨੇ ਹੱਡਾ ਸਹਿਯੋਗ ਦਿੱਤਾ ਹਿੰਦੂ ਵੀ ਆਏ ਮੁਸਲਮਾਨ ਵੀਰ ਵੀ ਆਏ ਅਸੀਂ ਭਾਈਚਾਰ ਸਾਰੇ ਧਰਮਾਂ ਨੇ ਹੱਡਾ ਵੱਟ ਚੜ੍ਹ ਕੇ ਸਹਿਯੋਗ ਦਿੱਤਾ ਸਾਰੇ ਧਰਮਾਂ ਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਰੇ ਧਰਮਾਂ ਨੇ ਬਹੁਤ ਬਹੁਤ ਸਾਰੀ ਸੰਗਤ ਨੇ ਹੱਡਾ ਸਪੋਰਟ ਦਿੱਤਾ ਮਤਲਬ ਇਹ ਕਿ ਇੱਕ ਤਰਫ ਹੈ ਡਿੱਗਜ਼ ਪਾਰਟੀਆਂ ਹੋਣ ਔਰ ਦੂਸਰੀ ਤਰਫ ਜੇਕਰ ਗੱਲ ਕਰਾਂ ਤਾਂ ਆਜ਼ਾਦ ਉਮੀਦਵਾਰ ਜਿਹੜੇ ਹੈਗੇ ਆ ਸੰਗਤ ਵੱਲੋਂ ਇਹਨਾਂ ਖੁੱਲ ਕੇ ਸਾਥ ਦੇਣਾ ਦਿੱਗਜ ਪਾਰਟੀਆਂ ਨੂੰ ਨਕਾਰ ਦੇਣਾ ਕਿਉਂਕਿ ਵੋਟ ਦਾ ਅਧਿਕਾਰ ਜਿਹੜਾ ਹੈਗਾ ਜਦੋਂ ਲੋਕ ਵਰਤਨ ਤੇ ਆਉਂਦੇ ਆ ਔਰ ਚੰਗੇ ਚੰਗੇ ਥਾਂਵ ਜਿਹੜੇ ਹੈਗੇ ਆ ਫੇਹਲਣੇ ਸ਼ੁਰੂ ਹੋਏ ਕੀ ਇਹਦੇ ਪਿੱਛੇ ਕਾਰਨ ਮੰਨਦੇ ਆ ਕਾਰਨ ਇਹ ਹੈ ਕਿ ਜਿੰਨਾ ਵੀ ਸਰਕਾਰਾਂ ਨੇ ਸਾਡੇ ਨਾਲ ਧੱਕਾ ਕੀਤਾ ਬਹੁਤ ਅਨਿਆਇ ਕੀਤਾ ਐਨਐਸਏ ਦਾ ਕੋਈ ਬੇਸ ਨਹੀਂ ਸੀ ਐਨਐਸਏ ਲਈ ਕਿਦਾਂ ਪੰਜਾਬੋਂ ਬਾਹਰ ਕਿੱਥੇ 2500 ਕਿਲੋਮੀਟਰ ਦੂਰ ਸਕੇ ਉਹਦਾ ਜਵਾਬ ਸੰਗਤ ਨੇ ਹੁਣ ਵੋਟਾਂ ਪਾ ਕੇ ਦਿੱਤਾ ਸਰਕਾਰ ਨੂੰ ਕਿ ਜਿਹਦੇ ਬੰਦੇ ਨੇ ਤੁਸੀਂ ਇੰਨਾ ਕਰਦੇ ਐਨੀ ਕੌਮ ਨੂੰ ਪਿਆਰ ਕਰਦੇ ਐਨੀ ਕੌਮ ਬਗੜ ਖੜੀ ਹੈ ਸੰਗਤ ਨੇ ਵੋਟਾਂ ਪਾ ਕੇ ਹੁਣ ਸਰਕਾਰ ਨੂੰ ਜਵਾਬ ਦਿੱਤਾ ਠੀਕ ਹੈ ਮਾਦਾ ਜੀ ਹੁਣ ਜਿਵੇਂ ਦੇ ਰੁਝਾਨ ਨੇ ਸ਼ਾਮ ਤੱਕ ਨਤੀਜੇ ਜਿਹੜੇ ਨੇ ਉਹ ਸਾਫ਼ ਹੋ ਜਾਣਗੇ ਸੰਗਤ ਨੂੰ ਤੁਸੀਂ ਕੀ ਜੜੀ ਹੈਗੀ ਉਹ ਵੀ ਬਕਾਇਦਾ ਕਰ ਦਿੱਤੀ ਕਿਉਂਕਿ ਪਿਤੇ ਦੀ ਜਥੇਦਾਰ ਸਭ ਦਾ ਵੀ ਇਹੋ ਜਿਹੀ ਸਿਪੀ ਕੀ ਸੰਗਠਨ ਨੂੰ ਕਿ ਦਿਨਾਂ ਨੂੰ ਧਿਆਨ ਚ ਰੱਖਿਆ ਦੇਵੇ ਕੋਈ ਵੀ ਉਮੀਦਵਾਰ ਹੋਵੇ چاہے ਕਿਸੇ ਵੀ ਪਾਰਟੀ ਦਾ ਹੋਵੇ ਤੇ ਹੁਣ ਅੱਗੇ ਸ਼ੁਰੂਆਤੀ ਪ੍ਰਧਾਨਾਂ ਦੇ ਨਾਲ ਪਹਿਲੇ ਕੰਮਾਂ ਦੀ ਜ਼ਿਕਰ ਕਰਨੀ ਕੀਤੀ ਜਾਵੇ ਤਾਂ ਕਿਸ ਤਰਫ ਧਿਆਨ ਲੱਗਦਾ ਹੈਗਾ ਜਾਂ ਫਿਰ ਜਿਹੜਾ ਉਹਨਾਂ ਦੇ ਭਾਈ ਸਾਹਿਬ ਦੇ ਬਾਹਰ ਆਉਣ ਦਾ ਰਸਤਾ ਹੈਗਾ ਉਸ ਦੇ ਵਾਸਤੇ ਕੀ ਕੀ ਕਹਿ ਸਕਦੇ ਕਿ ਕੋਈ ਗੱਲਬਾਤ ਜਿਹੜੀ ਹੈਗੀ ਆ ਹੋਈ ਆ ਜਾਂ ਕੋਈ ਕਾਨੂੰਨਨ ਤੌਰ ਦੇ ਉੱਤੇ ਕੋਈ ਇਸ ਸੰਬੰਧੀ ਤੁਹਾਡਾ ਵਿਚਾਰ ਹੋਇਆ ਹੋਵੇ ਹੁਣ ਤੱਕ ਦੇਖੋ ਅੱਜ ਤੋਂ ਬਾਅਦ ਪਤਾ ਚੱਲੂਗਾ ਕੋਈ ਵੀ ਸਾਡਾ ਵਿਚਾਰ ਨਹੀਂ ਹੋਇਆ ਸੀ ਆਪਣੇ ਤੌਰ ਤੇ ਪਹੁੰਚਾਇਆ ਕੀਤਾ ਆਪਣੇ ਤੌਰ ਤੇ ਇਹ ਮਤਲਬ ਜੇ ਬਰਾਬਰ ਕੀਤੀ ਭਾਈ ਸਾਹਿਬ ਦੇ ਅੰਦਰ ਸੀ ਬਾਕੀ ਹੁਣ ਬਾਅਦ ਦਾ ਫੈਸਲਾ ਵੇਖਦੇ ਆ ਕਿ ਛੇ ਤੱਕ ਦੇ ਅਸੀਂ ਅਜੇ ਮਹਾਰਾਜ ਦਾ ਸ਼ੁਕਰਾਨਾ ਹੀ ਕਰਨਾ ਸੱਤ ਤੋਂ ਅਸੀਂ ਵੇਖਦੇ ਆ ਕਿ ਸਾਡਾ ਕੀ ਪ੍ਰੋਗਰਾਮ ਬੰਦਾ ਕੀ ਹੈ ਲੇਟੇ ਸੱਤ ਤੋਂ ਬਾਅਦ ਹੀ ਅਸੀਂ ਦੱਸੂਗੇ ਜੋ ਵੀ ਹੋ ਪਈ ਸਾਡੇ ਕਦੋਂ ਬਾਹਰ ਆਉਂਦਾ ਵਾ ਕਦੋਂ ਕੀ ਕਰਦੀਆਂ ਸਰਕਾਰਾਂ ਕਿੰਨਾ ਟਾਈਮ ਲੱਗਦਾ ਇਹ Thank you.